shrimaniakalidal ਦੇ ਬਾਗੀ ਆਗੂਆਂ ਨੇ ਅੱਜ ਸੁਖਬੀਰ ਬਾਦਲ ਤੇ ਹੋਰ ਅਕਾਲੀ ਆਗੂਆਂ ਦੇ ਅਸਤੀਫਿਆਂ ਦੇ ਮੁੱਦੇ ਨੂੰ ਲੈ ਕੇ ਸ਼੍ਰੀ akaltakhatsahib ਦੇ ਜਥੇਦਾਰ gianiraghbirsingh ਨਾਲ ਮੁਲਾਕਾਤ ਕੀਤੀ। ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਰਨੈਲ ਸਿੰਘ ਪੰਜੋਲੀ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ 3 ਦਿਨਾਂ ਵਿੱਚ ਅਸਤੀਫੇ ਦੇਣ ਲਈ ਕਿਹਾ ਗਿਆ ਸੀ, ਪਰ ਅਜੇ ਤੱਕ ਨਹੀਂ ਦਿੱਤੇ ਗਏ। ਕਰਨੈਲ ਸਿੰਘ ਪੰਜੋਲੀ ਨੇ ਕਿਹਾ ਕਿ akaltakhatsahib ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨ ਦੀ ਗੱਲ ਕਹੀ ਗਈ ਸੀ, ਪਰ ਦਲਜੀਤ ਸਿੰਘ ਚੀਮਾ ਵੱਲੋਂ ਅਜੇ ਤੱਕ ਇਸ ਭਰਤੀ ਨੂੰ ਸ਼ੁਰੂ ਕਰਵਾਉਣ ਦਾ ਕੋਈ ਹੀਲਾ ਨਹੀਂ ਕੀਤਾ ਗਿਆ। ਪੰਜੋਲੀ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ akaltakhatsahib ਦੇ ਆਦੇਸ਼ਾਂ ਤੋਂ ਭਗੌੜੇ ਹੋ ਚੁੱਕੇ ਹਨ ਅਤੇ ਕਿਸੇ ਆਦੇਸ਼ ਦੀ ਪਾਲਣਾ ਉਹਨਾਂ ਵੱਲੋਂ ਨਹੀਂ ਕੀਤੀ ਜਾ ਰਹੀ। ਕਰਨੈਲ ਸਿੰਘ ਪੰਜੋਲੀ ਨੇ ਕਿਹਾ ਕਿ akaltakhatsahib ਦੇ ਜਥੇਦਾਰ ਵੱਲੋਂ ਲਿਖਤੀ ਮੰਗ ਪੱਤਰ ਮੰਗਿਆ ਗਿਆ ਸੀ, ਉਹ ਅਸੀਂ ਸੌਂਪ ਦਿੱਤਾ ਹੈ। ਪੰਜੋਲੀ ਨੇ ਕਿਹਾ ਕਿ ਜਥੇਦਾਰ gianiraghbirsingh ਨੇ ਕਿਹਾ ਹੈ ਕਿ ਸ਼੍ਰੀ akaltakhatsahib ਦੀ ਫਸੀਲ ਤੋਂ ਜਿਹੜੇ ਹੁਕਮਨਾਮੇ ਲਾਗੂ ਕੀਤੇ ਜਾਂਦੇ ਹਨ, ਉਹਨਾਂ ਫੈਸਲਿਆਂ ਨੂੰ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਲਾਗੂ ਕਰਨ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ। ਕਰਨੈਲ ਸਿੰਘ ਪੰਜੋਲੀ ਨੇ ਸਮੁੱਚੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੂੰ ਮਤੇ ਪਾ ਕੇ ਸ਼੍ਰੀ akaltakhatsahib ਦੇ ਜਥੇਦਾਰ ਕੋਲ ਭੇਜਣ ਦੀ ਵੀ ਅਪੀਲ ਕੀਤੀ ਹੈ।
ਕਰਕੇ ਇਹਨਾਂ ਦੇ ਖਿਲਾਫ ਮਤੇ ਪਾ ਕੇ ਅਕਾਲ ਤਖਤ ਨੂੰ ਦੁਬਾਰੇ ਭੇਜੇ ਜਾਣ। ਇਹ ਯਤਨ ਹੁਣ ਅਸੀਂ ਸੰਗਤਾਂ ਕੋਲ ਜਾਵਾਂਗੇ ਔਰ ਸੰਗਤਾਂ ਨੂੰ ਇਕੱਤਰ ਕਰਕੇ ਪਿੰਡ ਪਿੰਡ, ਗਲੀ ਗਲੀ, ਘਰ ਘਰ, ਸਿੱਖ ਸੰਸਥਾਵਾਂ ਕੋਲ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਜ਼ਰੀਏ ਅੱਜ ਕਿ ਪਿੰਡਾਂ ਦੀਆਂ ਗੁਰਦੁਆਰੇ ਸਾਹਿਬਾਨ ਦੀਆਂ ਕਮੇਟੀਆਂ, ਪੰਥਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸੰਤ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਔਰ ਮਿਸ਼ਨਰੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਸੁਪਰੀਮ ਅਥਾਰਟੀ ਮੰਨਦੇ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੇ ਮਤੇ ਪਾ ਕੇ akaltakhatsahib ਨੂੰ ਭੇਜਣ ਕਿ ਇਹ ਧੜਾ ਜਿਹੜਾ ਹੈ ਇੱਕ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਹ ਅਕਾਲ ਤਖਤ ਦੇ ਆਦੇਸ਼ਾਂ ਤੋਂ ਭਗੌੜਾ ਹੋ ਚੁੱਕਿਆ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜਥੇਦਾਰ ਸਾਹਿਬਾਨ ਇੱਕ ਵਾਰੀ ਹੁਕਮ ਕਰ ਦਿੰਦੇ ਨੇ, ਉਸ ਤੋਂ ਬਾਅਦ ਇਹਨੂੰ ਲਾਗੂ ਕਰਵਾਉਣਾ ਪੰਥ ਦਾ ਕੰਮ ਰਹਿ।
ਆ ਹੀ ਉਹਨਾਂ ਨੂੰ ਦੇ ਕੇ ਆਏ ਜਿਹੜਾ ਇਹ ਦੇਖੋ, ਜਦੋਂ ਮਤਲਬ ਸ਼ੁਰੂਆਤ ਦੇ ਵਿੱਚ ਕਦੇ ਕੋਈ ਗੱਲ ਵਾਪਰਦੀ ਆ, ਸ਼ੁਰੂ ਹੁੰਦੀ ਹੈ, ਪੜੈਣ ਸਾਹਿਬ ਨੇ ਤੇ ਪਹਿਲਾਂ ਮੈਂਬਰ ਸਾਹਿਬਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਸ਼ੁਰੂ ਵਿੱਚ ਇਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ, ਲੇਕਿਨ ਫਿਰ ਇਹਨਾਂ ਨੇ ਦਲੀਲ ਜ਼ਰੂਰ ਇੰਨੀ ਕੁ ਦਿੱਤੀ ਸੀ ਵੀ ਜੇ ਬਣਾਉਣੀ ਓ ਆ, ਪਹਿਲੀ ਗੱਲ ਤਾਂ ਅਸੀਂ ਸਹਿਮਤ ਨਹੀਂ, ਪਰ ਜੇ ਬਣਾਉਣੀ ਆ ਤਾਂ ਘੱਟੋ ਘੱਟ ਸਾਡੇ ਨੁਮਾਇੰਦੇ ਦੋ ਪਾਏ ਜਾਣ ਤਾਂ ਕਿ 5 ਮੈਂਬਰੀ ਬਣਾਈ ਜਾਵੇ ਤੇ ਆਪੋਜੀਸ਼ਨ ਦਾ ਰੋਲ ਜਿਹੜਾ ਉਹ ਵੀ ਵਿੱਚ ਰੱਖਿਆ ਜਾਣਾ ਚਾਹੀਦਾ। ਉਹਦੀ ਤਫਸੀਲ ਪੜੈਣ ਸਾਹਿਬ ਤੁਹਾਨੂੰ ਆਪ ਦੱਸ ਦੇਣਗੇ।
ਮੈਂ ਦਿੰਦਾ ਇਸ ਗੱਲ ਦਾ ਜਵਾਬ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕਰੋ ਜੀ ਤੁਸੀਂ।
ਹਾਂਜੀ, ਪੜੈਣ ਸਾਹਿਬ, ਪੜੈਣ ਸਾਹਿਬ ਆ ਜਾਓ, ਪੜੈਣ ਸਾਹਿਬ। ਹਾਂਜੀ ਪੜੈਣ ਸਾਹਿਬ, ਜਿਹੜੀ ਕਮੇਟੀ ਬਣਾਉਣ ਦੀ ਤੁਸੀਂ ਮੰਗ ਰੱਖੀ ਸੀ, ਉਹ ਪਤਾ ਲੱਗਾ ਸੀ ਤੁਸੀਂ ਕਿਹਾ ਸੀ ਕਿ ਸਿੱਧਾ ਹੀ ਕਾਰਵਾਈ ਕਰਨ ਦੇ ਉੱਤੇ ਤੁਲੇ ਹੋਏ ਸੀ।
ਲਓ ਜੀ, ਛੱਡੀ ਮੈਨੂੰ ਛੱਡੀ ਰਾਹ ਨਿਕਲ।
ਪਹਿਲਾਂ ਤਾਂ ਇਹ ਗੱਲ ਆ, ਕੋਈ ਮੈਂ ਮੰਗ ਨਹੀਂ ਰੱਖੀ ਉੱਥੇ।
ਹਾਂਜੀ,
ਉਸ ਮੀਟਿੰਗ ਦਾ ਏਜੰਡਾ ਪੰਥਕ ਵਿਚਾਰਾਂ ਸੀ। ਅਸੀਂ ਮੰਗ ਇਹ ਰੱਖੀ ਜਾ ਕੇ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਲਿਆਂਦਾ, ਤੁਸੀਂ ਸਾਨੂੰ ਗੁੰਮਰਾਹ ਕੀਤਾ।
ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਡੀ ਜਿਹੜੀ ਹੈਗੀ ਆ ਬੇਨਤੀ ਹੈ, ਉਹਨੂੰ ਬੜੇ ਧਿਆਨ ਨਾਲ ਸੁਣਿਆ।
ਬੇਨਤੀ ਕੀ ਸੀ, ਥੋੜਾ ਦੱਸ ਦਿਓ ਡਿਟੇਲ ਦੱਸ ਦਿਓ।
ਬੇਨਤੀ ਉਹਦੇ ਚ ਸਾਡੀਆਂ ਇਹ ਸੀਗੀਆਂ ਕਿ 2 ਦਸੰਬਰ ਦੇ ਜਿੰਨੇ ਫੈਸਲੇ ਹੋਏ ਆ, ਉਹ ਫੈਸਲੇ ਸਾਰੇ ਲਾਗੂ ਕੀਤੇ ਜਾਣ, ਜਿਹਦੇ ਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਔਰ ਹੋਰ ਜਿਹੜੇ ਲੋਕਾਂ ਨੇ ਅਸਤੀਫੇ ਦਿੱਤੇ ਸੀ, ਉਹ ਅਸਤੀਫੇ ਪ੍ਰਵਾਨ ਕੀਤੇ ਜਾਣ। ਉਹ ਤਿੰਨਾਂ ਦਾ ਨਾਲ ਟਾਈਮ akaltakhatsahib ਨੇ ਦਿੱਤਾ ਸੀ, ਲੇਕਿਨ ਉਹ ਹੋਏ ਨਹੀਂ ਗੇ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਿੰਘ ਸਾਹਿਬਾਨ ਨੇ ਕਿਹਾ ਹੈ ਕਿ ਉਹ ਹੋਣੇ ਚਾਹੀਦੇ। ਅਸੀਂ 2 ਤਰੀਕ ਦੇ ਫੈਸਲੇ ਤੇ ਬਿਲਕੁਲ ਜਿਹੜੇ ਆ ਉਹ ਖੜੇ ਆ। ਦੂਜਾ ਸੀ ਕਿ ਜਿਹੜੀ 7 ਮੈਂਬਰੀ ਕਮੇਟੀ ਆ, ਉਹ ਭਰਤੀ ਦਾ ਕੰਮ ਸ਼ੁਰੂ ਕਰੇ, ਔਰ ਉਹਨਾਂ ਨੇ ਕਿਹਾ ਬਿਲਕੁਲ ਕਰਨੀ ਚਾਹੀਦੀ ਆ, ਤੁਸੀਂ ਭਰਤੀ ਜਾ ਕੇ ਕਰੋ ਔਰ ਨਾਲ ਧਾਮੀ ਸਾਹਿਬ ਨੂੰ ਮਿਲੋ ਤਾਂ ਕਿ ਸਾਰੇ ਮੈਂਬਰ ਇਕੱਠੇ ਹੋਣ ਤੇ ਭਰਤੀ ਦਾ ਕੰਮ ਸ਼ੁਰੂ ਹੋਵੇ। ਸ਼੍ਰੋਮਣੀ ਅਕਾਲੀ ਦਲ ਉਹਦੇ ਨਾਲ ਤਗੜਾ ਹੁੰਦਾ। ਤੀਸਰਾ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਕਮੇਟੀ ਬਣੀ ਉਹਨੂੰ ਰੱਦ ਕੀਤਾ ਜਾਵੇ ਤੇ ਉਹ ਮਸਲਾ akaltakhatsahib ਦੇ ਜਿਹੜਾ ਹੈ ਅਧਿਕਾਰ ਖੇਤਰ 'ਚ ਹੋਵੇ। ਸੋ ਉਹ ਸਾਰੀਆਂ ਸਾਡੀਆਂ ਜਿਹੜੀਆਂ ਜਿੰਨੀਆਂ ਅਸੀਂ ਬੇਨਤੀਆਂ ਲੈ ਕੇ ਗਏ ਸਾਂ, ਉਹ ਅਕਾਲ ਤਖਤ ਸਾਹਿਬ ਨੇ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਜਿਹੜਾ ਹੈ ਉਹ ਕੀਤਾ। ਔਰ ਅਸੀਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਸਿੰਘ ਸਾਹਿਬ gianiraghbirsingh ਜੀ ਦਾ, ਔਰ ਜਿੰਨੇ ਸਿੰਘ ਉੱਥੇ ਗਏ ਸੀ ਸਾਰਿਆਂ ਨੇ ਆਪਣੇ ਵਿਚਾਰ ਰੱਖੇ, ਉਹਨਾਂ ਨੇ ਸਾਨੂੰ ਆਪਣੇ ਵਿਚਾਰ ਜਿਹੜੇ ਆ ਸਾਰੇ ਦੱਸੇ ਆ, ਔਰ ਸਾਡੀਆਂ ਸਾਰੀਆਂ ਗੱਲਾਂ ਜਿਹੜੀਆਂ ਸੀ ਅਸੀਂ ਦਿੱਤੀਆਂ ਉਹਨੂੰ ਬੜੀ ਧਿਆਨ ਨਾਲ ਗੌਰ ਨਾਲ ਸੁਣਿਆ ਔਰ ਉਹਨੂੰ ਮੰਨਣ ਵਾਸਤੇ ਉਹਨਾਂ ਨੇ ਇਹ ਕਿਹਾ।
ਹੁਣ ਜਥੇਦਾਰ ਸਾਹਿਬ ਵੱਲੋਂ ਕੀ ਭਰੋਸਾ ਜਿਹੜਾ ਦਿੱਤਾ ਗਿਆ ਹੈ?
ਉਹਨਾਂ ਇਹ ਕਿਹਾ ਕਿ ਜਿਹੜੇ 2 ਤਰੀਕ ਦੇ ਫੈਸਲੇ ਹੋਏ ਇਨ ਬਿਨ ਲਾਗੂ ਹੋਣਗੇ ਉਹ।
ਨਹੀਂ, ਪਰ ਕਾਰਨ ਕੀ ਹੈ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੁਸੀਂ ਸ਼ਿਕਾਇਤ ਦਿੱਤੀ ਇੱਕ ਤਰ੍ਹਾਂ ਦੀ?
ਨਹੀਂ, ਉਹ ਤਾਂ ਕਰਕੇ ਆ ਕਿਉਂਕਿ 3 ਦਿਨ ਦਾ ਟਾਈਮ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਕਦੀ ਉਹਨਾਂ ਨੇ ਉਹ ਚੋਣ ਕਮਿਸ਼ਨ ਦਾ ਲੇਖਾ ਉਡਾਇਆ, ਕਦੀ ਕਾਨੂੰਨੀ, ਕਦੀ ਸੰਵਿਧਾਨ ਦਾ। ਔਰ ਜਦੋਂ ਕਿ ਇਹ ਗੱਲਾਂ ਸਾਰੀਆਂ ਜਿਹੜੀਆਂ ਨੇ ਨਿਰਮੂਲ ਨੇ, ਇਹ ਕੋਈ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਉਹ ਕਰ ਰਹੇ ਨੇ, ਕਿਉਂਕਿ ਅਕਾਲੀ ਦਲ ਦੀ ਸਥਾਪਨਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਹੈ ਔਰ ਸ਼੍ਰੋਮਣੀ ਕਮੇਟੀ ਦੀ ਵੀ ਹੋਈ ਹੈ, ਤੇ ਜਿਹਦੀ ਸਥਾਪਨਾ ਹੀ ਇੱਥੇ ਅਕਾਲ ਤਖਤ ਸਾਹਿਬ ਤੇ ਹੋਈ ਉਹਨੂੰ ਕਾਨੂੰਨੀ ਡਿੱਕਾ ਨਾ ਤਾਂ ਕੋਈ ਚੋਣ ਕਮਿਸ਼ਨ ਦਾ ਤੇ ਨਾ ਕੋਈ ਸੰਵਿਧਾਨ ਦਾ ਡਿੱਕਾ ਹੈ।
ਅੱਛਾ, ਹੁਣ ਹੱਲ ਕੀ ਹੈ? ਸੁਖਬੀਰ ਸਿੰਘ ਬਾਦਲ ਜੇਕਰ ਨਹੀਂ ਤੇ ਫਿਰ ਬਾਗੀ ਅਕਾਲੀ ਦਲ ਜਿਹੜਾ ਰੱਦ ਹੋਇਆ ਸੀ ਦੁਬਾਰਾ ਰਿਵਾਈਵ ਹੋਏਗਾ?
ਉਹ ਬਸ ਆਪਣਾ ਨਹੀਂ, ਮੇਰੀ ਬੇਨਤੀ ਹੈ ਕਿ ਉਹ ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਸੱਦ ਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਮੇਤ ਸਾਰੇ ਅਸਤੀਫੇ ਜਿਹੜੇ ਪ੍ਰਵਾਨ ਕਰਨ।
ਪਰ ਜੇ
ਪਰ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਬਾਗੀ ਧੜਾ ਜਿਹੜਾ ਬਣਿਆ ਸੀ,
ਹਾਲੇ ਹੋਈ ਆ।
ਹਾਂ
ਇੱਕ ਮਿੰਟ ਯਾਰ, ਜਿਹੜਾ ਚੀਜ਼ਾਂ ਲੈ ਕੇ ਬਾਗੀ ਧੜਾ ਬਣਿਆ ਸੀ, ਅੱਜ ਚੀਜ਼ਾਂ ਤੇ ਉਹ ਅੱਜ ਵੀ ਲਾਗੂ ਨਹੀਂ ਹੋਈਆਂ,
ਅੱਜ ਵੀ ਲਾਗੂ
ਨਹੀਂ, ਉਹ ਲਾਗੂ ਰਲੇਵਾਂ ਤਾਂ ਹੋਇਆ ਹੀ ਨਹੀਂਗਾ।
ਤੇ ਫਿਰ ਰਲੇਵਾਂ ਕਿਉਂ ਕੀਤਾ ਗਿਆ?
ਉਹ ਤਾਂ ਹੁਕਮ ਮੰਨਿਆ ਹੈ ਵੀ ਤੁਸੀਂ ਸਾਰੇ ਅਸਤੀਫੇ ਦੇ ਕੇ ਤੇ ਇਕੱਠੇ ਹੋਵੋ, ਅਸੀਂ ਤਾਂ ਮੰਨ ਲਿਆ। ਬਾਗੀ ਤਾਂ ਉਹ ਹੋਏ ਨੇ ਜਿਹੜਾ ਦੂਸਰਾ ਧੜਾ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਮੁਨਕਰ ਹੋ ਗਏ। ਅਸੀਂ ਉਹ ਕਹਿਣ ਵਾਸਤੇ ਆਏ ਸੀ ਵੀ ਉਹ ਸਾਰੇ ਇਨ ਬਿਨ ਜਿਹੜੇ ਆ ਲਾਗੂ ਹੋਣੇ ਚਾਹੀਦੇ ਆ।
ਯਾਨੀ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਜਿਹੜੇ ਅਕਾਲ ਤਖਤ ਦੇ ਹੁਕਮਾਂ ਤੋਂ ਬਾਗੀ ਹੋ ਚੁੱਕੇ
ਇਸ ਵੇਲੇ ਤਾਂ ਬਾਗੀ ਆ।
ਜੀ।
ਜੇ ਕੱਲ ਨੂੰ ਅਸਤੀਫੇ ਦੇ ਕੇ ਤੇ ਭਰਤੀ ਜਿਹੜੀ ਨਵੀਂ 7 ਮੈਂਬਰੀ ਕਮੇਟੀ ਕਰਦੀ ਆ, ਤਾਂ ਹੀ ਅਕਾਲੀ ਦਲ ਤਕੜਾ ਹੋਊ, ਤਾਂ ਹੀ ਪੰਥਕ ਪਰੰਪਰਾ, ਪੰਥਕ ਸਿਧਾਂਤ ਜਿਹੜੇ ਆ ਉਹ ਬਚਣਗੇ, ਤਾਂ ਹੀ ਅਕਾਲੀ ਦਲ ਤਕੜਾ ਹੋਊਗਾ, ਤਾਂ ਹੀ ਜਿੱਤਾਂ ਪ੍ਰਾਪਤ ਅਕਾਲੀ ਦਲ ਜਿਹੜਾ ਉਹ ਕਰੂਗਾ।
ਅੱਛਾ, ਫਿਰ ਤੁਹਾਡਾ ਮੰਨਦੇ ਹੋ ਕਿ ਤੁਹਾਡਾ ਧੋਖਾ ਆ?
ਨਹੀਂ, ਸਾਡੇ ਨਾਲ ਕੋਈ ਧੋਖਾ ਨਹੀਂ ਹੋਇਆ।
ਨਹੀਂ, ਅਕਾਲ ਤਖਤ ਸਾਹਿਬ ਵੱਲੋਂ ਨਹੀਂ, ਅਕਾਲੀ ਦਲ ਵੱਲੋਂ।
ਅਸੀਂ ਜਿਹੜੀ ਲੋਕ ਵਿਰੋਧੀ ਕਹਿੰਦੇ ਸੀ ਵੀ ਅਕਾਲੀ ਦਲ ਨੇ ਆਹ ਗਲਤੀਆਂ ਕੀਤੀਆਂ ਨੇ, ਉਹ ਅਸੀਂ ਦੁਨੀਆ ਭਰ ਦੀ ਸਭ ਤੋਂ ਵੱਡੀ ਜਿਹੜੀ ਕਚਹਿਰੀ ਹੈ akaltakhatsahib, ਉੱਥੇ ਸਾਰਿਆਂ ਨੇ ਉਹ ਜਦੋਂ ਸੱਦਿਆ ਤੇ ਸਾਰੇ ਸਾਹਮਣੇ ਉਹ ਗੱਲ ਸਾਬਤ ਹੋ ਗਈਆਂ ਨੇ, ਮੰਨ ਲਈਆਂ ਉਹਨਾਂ ਨੇ।
ਮੇਰੇ ਪਰ ਸੁਣਵਾਈ ਤਾਂ ਤੁਹਾਡੀ ਹੋਈ ਨਹੀਂ, ਪਰ ਸੁਣਵਾਈ ਤੇ ਤੁਹਾਡੀ ਹੋਈ ਨਹੀਂ ਨਾ, ਕਿਉਂਕਿ ਮੇਰੇ ਪੱਤਰਕਾਰ ਨੇ ਵੀ ਉਹਨੇ ਇਹੀ ਸਵਾਲ ਕੀਤਾ ਕਿ ਆਖਿਰਕਾਰ ਬਾਗੀ ਧੜਾ ਤੇ ਖਤਮ ਹੋ ਗਿਆ,
ਸੁਣਵਾਈ ਤਾਂ ਹੋਈ ਨਹੀਂ, ਗੱਲ ਤਾਂ ਹੋਈ ਹੈ ਨਾ, ਸੁਣਵਾਈ ਤਾਂ ਹੋਈ ਨਹੀਂ।
ਨਹੀਂ, ਖਤਮ ਨਹੀਂ ਹੋਇਆ।
ਦੁਬਾਰਾ ਉੱਠੇਗਾ
ਉਹ ਜਿਹੜੀ ਆਪ ਦਾ ਮਿਸ਼ਨ ਸੀ ਉਹ 'ਚ ਕਾਮਯਾਬ ਹੋਇਆ, ਉਹ ਗਲਤੀਆਂ ਮਨਾਉਣ ਵਿੱਚ ਅਕਾਲੀ ਦਲ ਨੂੰ ਕਾਮਯਾਬ ਹੋਇਆ ਤੇ ਲਾਗੂ ਵੀ ਹੁਣ ਹੋਣਗੀਆਂ।
ਤੇ ਲਾਗੂ ਕਰਾਉਣ ਚ ਨਾ ਹੋਇਆ ਤੇ ਫਾਇਦਾ ਕੀ ਆ? ਲਾਗੂ ਕਿੱਥੇ ਹੋਇਆ? ਸੁਖਬੀਰ ਬਾਦਲ ਸਟਿਲ ਪ੍ਰਧਾਨ ਨੇ।
ਇਹ ਅਕਾਲ ਤਖਤ ਬਿਲਕੁਲ ਛੱਡਣਗੇ, ਪ੍ਰਧਾਨਗੀ ਛੱਡਣਗੇ, ਭਰਤੀ ਨਵੇਂ ਟਾਈਮ ਤੋਂ ਹੋਊਗੀ। ਇਹੋ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਛੱਡਣਗੇ, ਬਿਲਕੁਲ ਹੋਊਗਾ ਔਰ ਉਹਨਾਂ ਦੇ ਬਣੀ ਕਮੇਟੀ ਰੱਦ ਹੋਊਗੀ ਤੇ ਉਹਨਾਂ ਦੀ ਪੜਤਾਲ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਖੁਦ ਕਰੂਗਾ।
ਗਿਆਨੀ ਹਰਪ੍ਰੀਤ ਸਿੰਘ ਜੀ ਦੇ ਮਾਮਲੇ ਵਿੱਚ ਕੋਈ ਫੈਸਲਾ ਆਇਆ?
ਇਹ ਗੱਲ ਸ਼੍ਰੀ
ਨਹੀਂ, ਕਮੇਟੀ
ਜੇ ਗਿਆਨੀ ਹਰਪ੍ਰੀਤ ਸਿੰਘ ਦੀਆਂ
ਅਕਾਲ ਤਖਤ
'ਚ ਕੀ
ਸੇਵਾਵਾਂ ਨੂੰ ਦੁਬਾਰਾ ਨਹੀਂ ਬਹਾਲ ਕੀਤਾ ਜਾਂਦਾ ਤਾਂ ਫਿਰ
ਨਹੀਂ, ਇਹ ਨਾ ਕੀਤਾ ਜਾਣਾ ਤਾਂ ਉਹ ਉਸ ਤੋਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਕਿਹਾ ਕਿ ਜਿਹੜਾ ਕੋਈ ਵੀ ਸਿੰਘ ਸਾਹਿਬਾਨ ਦੇ ਖਿਲਾਫ ਸ਼ਿਕਾਇਤ ਆਉਂਦੀ ਆ, ਉਹਦੀ ਪੜਤਾਲ ਅਕਾਲ ਤਖਤ ਸਾਹਿਬ ਤੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੀ ਕਰ ਸਕਦੇ।
ਪਰ ਉਹਨਾਂ ਨੇ ਆਰਡਰ ਕੀਤਾ ਸੀ, ਤਿੰਨ ਮੈਂਬਰੀ ਕਮੇਟੀ ਬਣਾਈ ਜਿਹੜੀ ਆ, ਉਹ ਕਿਹਦੇ ਆਦੇਸ਼ ਤੇ ਬਣੀ?
ਹਾਂਜੀ, ਨਹੀਂ ਉਹ ਤਾਂ ਬਣੀ ਆ ਸ਼੍ਰੋਮਣੀ ਕਮੇਟੀ ਦੇ।
ਪਰ ਸ਼੍ਰੋਮਣੀ ਕਮੇਟੀ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਉਹ
ਵੀ ਅਕਾਲ ਤਖਤ ਦਾ ਰਾਈਟ ਆ,
ਨਹੀਂ ਪਤਾ ਤੇ ਤਾਂ ਹੀ ਜੌੜਾ ਸਾਹਿਬ ਦਾ ਮਤਾ ਰੱਦ ਕਰਨਾ ਪਿਆ ਉਹਨਾਂ ਨੂੰ, ਇਹ ਵੀ ਮਤਾ ਰੱਦ ਕਰਨਾ ਪੈਣਾ।
ਹਾਂਜੀ,
ਮੈਂ ਤੁਹਾਡੇ ਨਾਲ ਸ਼ਰਮ ਕਰਦਾ।
ਫਿਰ ਇਹੋ ਜਿਹੀ ਕਮੇਟੀ ਚੱਲ ਸਕਦੀ ਹੈ ਜਿਹਨੂੰ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦਾ ਹੀ ਨਹੀਂ ਪਤਾ ਕਿ ਕਿਹੜੇ ਆਦੇਸ਼ ਹੋਣੇ ਚਾਹੀਦੇ ਨੇ ਕਿਹੜੇ, ਇਹੋ ਜਿਹੀ
ਮਰਿਆਦਾ ਹੀ ਨਾ ਪਤਾ।
ਵੇਖੋ, ਕਈ ਵਾਰ ਜੇ ਆਦੇਸ਼ਾਂ ਦਾ ਪਤਾ ਹੁੰਦਾ ਤੇ ਫਿਰ ਗਲਤੀਆਂ ਏਡੀਆਂ ਕਿਉਂ ਹੁੰਦੀਆਂ?
ਕਮੇਟੀ ਨੂੰ ਕਿੱਥੇ ਖੜਾ ਮੰਨਦੇ ਜੇ
ਜੇ ਅਕਾਲੀ ਦਲ ਨੂੰ ਸਾਰੇ ਆਦੇਸ਼ਾਂ ਦਾ ਪਤਾ ਹੁੰਦਾ, ਇਹ ਫਿਰ ਆਪਣਾ ਕਿਉਂ ਏਡੀਆਂ ਵੱਡੀਆਂ ਗਲਤੀਆਂ ਕਰ, ਕਿਉਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਥੱਲੇ ਆਣ ਕੇ ਮੰਨਣੀਆਂ ਪੈਂਦੀਆਂ?
ਜੀ? ਪਰ ਹੈਰਾਨ ਵਾਲੀ ਵੀ ਗੱਲ ਨਹੀਂ ਹੈ ਕਿ ਪੰਥਕ ਪਾਰਟੀ ਨੂੰ ਆਪਣੇ ਹੀ ਜਿਹੜੇ ਅਕਾਲ ਤਖਤ ਸਾਹਿਬ ਦੇ ਬਾਰੇ ਦਾ
ਨਹੀਂ, ਨਵੇਂ ਜਿਹੜੇ ਲੋਕ ਜੁੜੇ ਸੀ ਨਾ, ਜਿਹੜੇ ਪੰਥਕ ਪਰੰਪਰਾਵਾਂ ਤੋਂ ਜਾਣੂ ਨਹੀਂ ਸੀ, ਅੱਜ ਵੀ ਉਹਦੇ ਘੇਰੇ ਉਹ
ਨਹੀਂ, ਸੁਖਬੀਰ ਬਾਦਲ ਨਵਾਂ ਥੋੜੀ ਤੇ
ਬਾਦਲ
ਬੈਠੇ ਆ।
ਬਾਦਲ ਪਰਿਵਾਰ ਨਵਾਂ ਥੋੜੀ ਹੈ, ਫਕਰੇ
ਪਰਿਵਾਰ ਤਾਂ ਸਭ ਤੋਂ ਪੁਰਾਣਾ ਹੈ ਜੀ।
ਨਹੀਂ, ਬਾਦਲ ਪਰਿਵਾਰ ਦੇ ਆਲੇ ਦੁਆਲੇ ਕੁਝ ਲੋਕ ਐਸੇ ਬੈਠੇ ਆ ਜਿਨ੍ਹਾਂ ਦੀ ਆਪਣੀ ਕੋਈ ਕਾਬਲੀਅਤ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਸ਼ਹੀਦੀ ਨਹੀਂ, ਕੋਈ ਉਹਨਾਂ ਦੀ ਕੁਰਬਾਨੀ ਨਹੀਂ।
ਕੌਮ ਦਾ ਖਿਤਾਬ ਦੇ ਦਿੱਤਾ।
ਉਹ ਸਿਰਫ ਆਪਣੀਆਂ ਗੱਲਾਂ ਬਾਤਾਂ ਕਰਕੇ ਝੋਲੀ ਚੁੱਕ ਕੇ ਲੀਡਰਸ਼ਿਪ ਨੂੰ ਜਿਹੜਾ ਨਾ ਬਰਕਰਾਰ ਰੱਖਣਾ।
ਅੱਛਾ, ਪਰ ਤੁਸੀਂ ਵੀ ਤੇ ਸਮਝਾਉਣ ਵਾਲੇ ਸੀ, ਤੁਸੀਂ ਵੀ ਤਾਂ ਕੁਝ ਕਰ ਸਕਦੇ ਸੀ, ਤੁਸੀਂ ਸੀਨੀਅਰ ਆਗੂ ਹੋ।
ਅਸੀਂ ਤਾਂ ਮੈਂ ਤਾਂ 15 ਚ ਸਮਝਾਇਆ ਸੀ, ਤੁਸੀਂ ਮੇਰੇ ਘਰ ਆਏ ਤਾਂ ਇਹ 15 ਚ ਮੈਂ 15 ਸਮਝਾਇਆ ਤਾਂ ਇਹ ਵੀ ਅਕਾਲ ਤਖਤ ਸਾਹਿਬ ਤੇ ਪਿੱਛੋਂ ਜੇ ਮੇਰੀ ਆਖੇ ਨਹੀਂ ਮੰਨੀ ਵੀ ਮੇਰਾ ਕਸੂਰ ਤਾਂ ਉਹਦੇ ਚ ਕੋਈ ਨਹੀਂਗਾ।
ਹਾਂਜੀ ਹਾਂਜੀ, ਨਹੀਂ, ਪਰ ਹੁਣ ਜੇਕਰ ਹੱਲ ਨਹੀਂ ਨਿਕਲਦਾ, ਮੇਰਾ ਸਵਾਲ ਹੈ ਹੁਣ ਜੇ ਹੱਲ ਨਹੀਂ ਨਿਕਲਦਾ ਕੀ ਕਰੋਗੇ?
ਉਹੀ
2015 ਤੇ ਅੱਜ 25 ਹੋ
ਹੱਲ
ਉਹੀ ਸਵਾਲ,
ਗਈ।
ਕੀ ਹੈ? ਕੀ ਕਰੋਗੇ?
ਜੇ ਹੱਲ ਨਹੀਂ ਨਿਕਲਦਾ ਫਿਰ ਕੀ?
ਕੀ ਕਰੋਗੇ?
ਹਾਲ ਇਹਦਾ ਇਹੋ ਹੀ ਆ ਵੀ ਭਰਤੀ ਦੁਬਾਰਾ ਹੁਣ ਸ਼ੁਰੂ ਹੋਣ ਲੱਗੀ ਹੈ।
ਨਹੀਂ, ਜੇ ਹੱਲ ਨਹੀਂ ਨਿਕਲਦਾ ਫਿਰ ਕੀ ਹੈ?
ਨਹੀਂ, ਜੇ ਨਾ ਹੋਊ ਫਿਰ ਅਗਲੀ ਗੱਲ ਗਾਂਹ ਦੱਸਾਂਗੇ।
ਕਦੋਂ ਕਰੋਗੇ ਨਾ? ਅਕਾਲ ਤਖਤ ਨੂੰ ਨਹੀਂ ਮੰਨਦੇ ਜਿਹੜੇ, ਤੇ ਤੁਹਾਡੀ ਗੱਲ ਕਿੱਥੋਂ ਮੰਨ ਲੈਣਗੇ?
ਨਹੀਂ, ਅਕਾਲ ਤਖਤ ਨੂੰ ਨਹੀਂ, ਉਹੋ ਹੀ ਤਾਂ ਸ਼ਿਕਾਇਤ ਦੇ ਕੇ ਆਏ ਅੱਜ, ਉਹੋ ਹੀ ਸ਼ਿਕਾਇਤ ਦੇ ਕੇ ਆਏ ਵੀ ਉਹਨਾਂ ਨੂੰ ਦੁਬਾਰਾ ਸੱਦੋ।
ਜਿਹੜੇ ਅਕਾਲ ਤਖਤ ਦੇ ਹੁਕਮਨਾਮੇ ਨੂੰ ਨਹੀਂ ਮੰਨ ਰਹੇ। ਪਰ ਸਿੰਘ ਸਾਹਿਬ ਵੀ ਤਾਂ ਚੁੱਪ ਬੈਠੇ ਨੇ, ਸਿੰਘ ਸਾਹਿਬ ਵੀ ਚੁੱਪ ਬੈਠੇ ਨੇ, ਮਹੀਨੇ ਦੇ ਕਰੀਬ ਹੋ ਗਏ,
ਅੱਛਾ, ਇਹ ਸ਼ਿਕਾਇਤ ਕਿਹਦੇ ਕਿਹਦੇ ਖਿਲਾਫ ਹੈ ਹੁਣ?
ਨਹੀਂ, ਸਿੰਘ ਸਾਹਿਬ ਚੁੱਪ ਨਹੀਂ, ਸਿੰਘ ਸਾਹਿਬ ਨੇ ਆਪਣੇ ਬੜੀਆਂ ਗੱਲਾਂ ਦਿਲ ਖੋਲ ਕੇ ਕੀਤੀਆਂ ਨੇ ਔਰ ਅਕਾਲੀ ਫੂਲਾ ਸਿੰਘ ਵਾਲਾ ਰੋਲ ਅਦਾ ਕੀਤਾ ਹੈ। ਔਰ ਜਿਹੜੇ ਫੈਸਲੇ ਲਾਗੂ ਕਰਾਉਣੇ ਨੇ ਇਹ ਸਿੱਖ ਸੰਗਤਾਂ, ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਫੈਡਰੇਸ਼ਨਾਂ ਔਰ ਕਾਰ ਸੇਵਾ ਵਾਲੇ ਸੰਤ ਤੇ ਸਾਰੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੇ ਫੈਸਲੇ ਲਾਗੂ ਕਰਾਉਣੇ ਔਰ ਹੋਣਗੇ।
ਅੱਛਾ, ਆਖਰੀ ਆਖਰੀ ਸਵਾਲ ਹੈ, ਤੁਸੀਂ ਸ਼ਿਕਾਇਤ ਹੁਣ ਕਿਹਦੇ ਖਿਲਾਫ ਦਿੱਤੀ?
ਅਸੀਂ ਸਿਰਫ ਇਹ ਕਹਿ ਕਹੀ ਆ ਕਿ 2 ਤਰੀਕ ਦੇ ਫੈਸਲੇ ਲਾਗੂ ਕਰੋ ਬਸ।
ਅੱਛਾ,
ਯਾਨੀ ਕਿ ਸਿੱਧੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ਿਕਾਇਤ ਹੈ ਇੱਕ ਤਰ੍ਹਾਂ ਦੇ ਨਾਲ।
ਉਹਦੀ ਤਾਂ ਤੁਹਾਡੇ ਸਾਹਮਣੇ ਤੁਹਾਨੂੰ ਆ ਫੜਾਉਣ ਤਾਂ ਡਏ ਆ ਵੀ ਹਾਂ ਨਹੀਂ, ਖਿਲਾਫ ਨਹੀਂ ਕਿਸੇ ਦੇ, ਅਸੀਂ ਫੈਸਲੇ ਆਨੇ ਵੀ ਲਾਗੂ ਕਰੋ।
ਨਹੀਂ, ਅਕਾਲੀ ਦਲ ਦੇ ਖਿਲਾਫ ਹੀ ਸ਼ਿਕਾਇਤ ਹੈ ਨਾ?
ਆ ਇਹ ਫੈਸਲੇ ਲਾਗੂ ਕਰੋ 2 ਤਰੀਕ ਵਾਲੇ।